united Akali Dal ਦਾ ਚੋਣਾਂ ਤੋਂ ਬਾਅਦ ਜਿਹੜਾ ਢਾਂਚਾ ਭੰਗ ਕਰਤਾ ਗਿਆ ਸੀ, ਉਹ ਢਾਂਚੇ ਦਾ ਦੁਬਾਰਾ ਐਲਾਨ ਕਰ ਦਿੱਤਾ ਗਿਆ। Bhai Mohkam Singh ਇੱਕ ਵਾਰ ਫਿਰ ਪ੍ਰਧਾਨ ਥਾਪੇ ਗਏ। ਉਹਨਾਂ ਦਾ ਅੱਜ ਕਹਿਣਾ ਹੈ ਕਿ ਜਿੱਥੇ ਪ੍ਰਧਾਨ ਥਾਪੇ ਗਏ, ਹੋਰ ਵੀ ਜ਼ਿਲ੍ਹਿਆਂ ਦੇ ਵੀ, ਉਸ ਦੇ ਨਾਲ ਹੀ ਜਿਹੜਾ ਧਰਮ ਯੁੱਧ ਮੋਰਚਾ ਉਹਦੀ 35ਵੀਂ ਵਰ੍ਹੇਗੰਢ ਆਉਣ ਵਾਲੀ ਹੈ ਤੇ ਇਸ ਮੌਕੇ ਉਹ ਜਿਹੜੀ ਧਰਮ ਯੁੱਧ ਮੋਰਚਾ ਆ ਉਹ ਦੁਬਾਰਾ ਸੁਰਜੀਤ ਕਰਨ ਬਾਰੇ ਸੋਚ ਰਿਹਾ। ਸਾਡੇ ਨਾਲ Bhai Mohkam Singh ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਸ ਵੇਲੇ ਤਾਂ ਜਿਹੜਾ ਮੋਰਚਾ ਚੱਲਿਆ ਉਸ ਤੋਂ ਬਾਅਦ ਕਾਫੀ ਹਾਲਾਤ ਖਰਾਬ ਹੋ ਗਏ ਸੀ ਕਿ ਇੱਕ ਵਾਰ ਦੁਬਾਰਾ ਫੇਰ ਇਹ ਮੋਰਚਾ ਕਿਸ ਤਰ੍ਹਾਂ ਸੁਰਜੀਤ ਹੋ ਸਕਦਾ?
ਦੇਖੋ, ਅੱਜ ਤੋਂ 35 ਸਾਲ ਪਹਿਲਾਂ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਦੇ ਮੁਤਾਬਕ ਇਹ ਧਰਮ ਯੁੱਧ ਮੋਰਚਾ ਚੱਲਿਆ ਸੀ, ਜਿਹਦੇ ਵਿੱਚ ਡਿਕਟੇਟਰ ਸੰਤ ਲੌਂਗੋਵਾਲ ਸਨ, ਸੰਤ ਜਰਨੈਲ ਸਿੰਘ ਸਨ ਅਤੇ ਪਹਿਲਾ ਜਥਾ ਜਿਹੜਾ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੈ ਕੇ ਗਿਆ ਸੀ। ਅਸੀਂ ਸਮਝਦੇ ਹਾਂ ਕਿ ਉਸ ਧਰਮ ਯੁੱਧ ਮੋਰਚੇ ਦੀਆਂ ਜਿਹੜੀਆਂ ਮੰਗਾਂ ਅਤੇ ਡਿਮਾਂਡਾਂ ਸੀ, ਜਿਹੜੀਆਂ ਇਕੱਲੀਆਂ punjab ਵਾਸਤੇ ਨਹੀਂ ਬਲਕਿ ਉਹ ਸਮੁੱਚੇ India ਵਾਸਤੇ ਹੈ, ਉਸ ਮਸਲੇ ਨੂੰ ਮਤਲਬ ਕਿ Akali Dal ਦੇ ਕੁਝ ਲੋਕਾਂ ਨੇ ਆਪਦੇ ਨਿੱਜੀ ਗਰਜਾਂ, ਨਿੱਜੀ ਲੋੜਾਂ ਦੇ ਵਾਸਤੇ ਉਹਨਾਂ ਨੂੰ ਛਿੱਕੇ 'ਤੇ ਟੰਗ ਕੇ ਉਹਨਾਂ ਨਾਲ ਧੋਖਾ ਕੀਤਾ। ਸੋ ਅਸੀਂ ਇਸ ਬਾਰੇ ਜਿਹੜੇ ਪੰਜਾਬ ਦੇ ਵਿੱਚ ਰਹਿਣ ਵਾਲੇ ਵੀਰ ਨੇ ਸਾਡੇ, ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ, ਸਭ ਨੂੰ ਨਾਲ ਲੈ ਕੇ, ਸਭ ਨੂੰ ਗਲਵੱਕੜੀ ਲੈ ਕੇ ਇਹ ਅਨੰਦਪੁਰ ਦਾ ਮਤਾ ਜਿਹੜਾ ਹੈ ਉਹਦੇ ਵਾਸਤੇ ਆਪਣੀ ਜਦੋਜਹਿਦ ਜਾਰੀ ਰੱਖਾਂਗੇ। ਅਸੀਂ 4 ਅਗਸਤ ਨੂੰ ਸ੍ਰੀ ਅਕਾਲ ਤਖਤ ਸਾਹਿਬ 'ਤੇ ਅਰਦਾਸ ਕਰਕੇ ਗੁਰੂ ਤੋਂ ਆਸਰਾ, ਓਟ, ਬਲ ਅਤੇ ਸ਼ਕਤੀ ਮੰਗ ਕੇ ਸੋ ਕੰਪਲੈਕਸ ਤੋਂ ਬਾਹਰ ਆ ਕੇ ਹੱਥਾਂ 'ਚ ਲੈ ਕੇ ਆਪਣੀਆਂ ਤਖਤੀਆਂ ਅਤੇ ਜਿਹੜੀਆਂ ਉਹ ਡਿਮਾਂਡਾਂ ਸਨ, ਮਸਲੇ ਸਨ, ਉਹਨਾਂ ਨੂੰ ਲੈ ਕੇ ਅਸੀਂ ਚੱਲਾਂਗੇ। ਅੱਗੇ ਜਾ ਕੇ ਜਿੱਥੇ ਕੋਤਵਾਲੀ ਉਹਦੇ ਨਾਲ ਸੰਤੋਖਸਰ ਗੁਰਦੁਆਰਾ, ਉੱਥੇ ਜਾ ਕੇ ਅਸੀਂ ਅਰਦਾਸ ਕਰਕੇ ਸਮਾਪਤੀ ਕਰ ਦਿਆਂਗੇ। ਇਹ ਸਾਡਾ ਪ੍ਰੋਗਰਾਮ ਹੈ ਅਤੇ ਇਹ ਪੁਰਅਮਨ ਸ਼ਾਂਤਮਈ ਹੈ ਔਰ ਬਿਲਕੁਲ ਪੂਰੀ ਤਰ੍ਹਾਂ ਸਾਡੀ ਜਥੇਬੰਦੀ ਜਿਹੜੀ ਹੈ ਉਹ ਆਪਸੀ ਭਾਈਚਾਰਾ, ਅਮਨ ਸ਼ਾਂਤੀ 'ਚ ਪੂਰੀ ਤਰ੍ਹਾਂ ਯਕੀਨ ਰੱਖਦੀ ਹੈ ਔਰ ਅਸੀਂ ਇਸ ਲਈ ਆਪਣਾ ਪੂਰਾ ਜ਼ੋਰ ਲਾ ਕੇ ਸੋ ਇਸ ਨੂੰ ਕਾਇਮ ਰੱਖਾਂਗੇ।
ਤੁਸੀਂ ਚੋਣਾਂ ਵਿੱਚ ਵੀ ਆਪਣੀ ਜ਼ੋਰ ਅਜਮਾਇਸ਼ ਕੀਤੀ ਆਪਣੀ ਪਾਰਟੀ ਦੇ, ਕੋਈ ਖਾਸ ਸਫਲਤਾ ਨਹੀਂ ਮਿਲੀ ਔਰ ਜਿਹੜੇ ਤੁਸੀਂ ਕੈਂਡੀਡੇਟਾਂ ਨੂੰ ਸਮਰਥਨ ਦਿੱਤਾ ਸੀ, ਖਾਸ ਕਰ ਭਗਵੰਤ ਨੂੰ, ਉਹ ਵੀ ਨਹੀਂ ਜਿੱਤ ਸਕੇ। ਹੁਣ ਤੁਹਾਨੂੰ ਕਿੰਨਾ ਲੱਗਦਾ ਕਿ ਤੁਹਾਡੀ ਤਾਕਤ ਕਿੰਨੀ ਕੁ ਹੈ ਪੰਜਾਬ ਦੇ ਵਿੱਚ, ਸਿਆਸੀ ਤਾਕਤ ਜਿਹੜੀ ਆ, ਤੇ ਇਹ ਕਿੰਨਾ ਕੁ ਪ੍ਰਭਾਵ ਪਊਗਾ ਤੁਹਾਡੇ ਮੋਰਚੇ ਦਾ?
ਬੇਨਤੀ ਹੈ ਕਿ ਆਪ ਨੂੰ ਮੇਰਾ ਖਿਆਲ ਜਾਣਕਾਰੀ ਨਹੀਂ ਇਸ ਗੱਲ ਦੀ ਕਿ ਯੂਨਾਈਟਿਡ Akali Dal ਨੇ ਇਸ ਇਲੈਕਸ਼ਨ ਦੇ ਵਿੱਚ ਇਲੈਕਸ਼ਨ ਨਹੀਂ ਲੜੀ ਸੀ।
ਨਹੀਂ, ਤੁਸੀਂ ਸਮਰਥਨ ਤਾਂ ਕੀਤਾ ਸੀ ਨਾ ਨਵਿਆਂ ਦਾ।
ਨਹੀਂ ਜੀ, ਮੈਂ ਦੱਸ ਦਿਆਂ ਜੀ ਅਸੀਂ ਕੀ ਕੀਤਾ। ਯੂਨਾਈਟਿਡ Akali Dal ਨੇ ਦਾ ਇੱਕ ਪ੍ਰੋਗਰਾਮ ਸੀ ਕਿ ਪੰਜਾਬ ਦੇ ਵਿੱਚ ਜੋ ਸਿਸਟਮ ਸਾਰਾ ਖਰਾਬ ਹੋ ਗਿਆ ਸੀ, ਜਿਸ ਤਰ੍ਹਾਂ ਲੁੱਟ ਖਸੁੱਟ, ਮਾਰਾ ਮਾਰੀ ਔਰ ਪੰਜਾਬ ਦਾ ਸਾਰਾ ਕੁਛ ਗੜਬੜ ਹੋ ਗਈ ਸੀ। ਪੰਜਾਬ ਦੇ ਵਿੱਚ ਕੁਛ ਵੀ ਸਿਸਟਮ ਨਹੀਂ ਰਹਿ ਗਿਆ, ਨਾ ਆਰਥਿਕ ਪੱਖੋਂ, ਨਾ ਸਮਾਜਿਕ ਪੱਖੋਂ, ਨਾ ਰਾਜਨੀਤਿਕ ਪੱਖੋਂ, ਔਰ ਗੁੰਡਾਗਰਦੀ, ਸਾਰਾ ਜਿਹੜਾ ਸਿਸਟਮ ਸਾਰਾ ਜਿਹੜਾ ਚਰਮਰਾ ਗਿਆ ਸੀ। ਇਸ ਲਈ ਅਸੀਂ ਪ੍ਰੋਗਰਾਮ ਦਿੱਤਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜਾਬ ਦੀ ਸੱਤਾ ਤੋਂ ਬਾਹਰ ਕੀਤਾ ਜਾਏਗਾ। ਜਿਹੜਾ ਵੀ ਕੈਂਡੀਡੇਟ ਨੇੜੇ ਭਵਿੱਖ 'ਚ ਉਹਦੇ ਨਾਲ ਲੜਦਾ ਹੈ, ਉਹਨੂੰ ਜਿੱਤਦਾ ਆ ਦਿਸਦੇਗਾ, ਜਿਹਦੇ ਨਾਲ ਉਹਦੀ ਲੜਾਈ ਪਈ ਹੋਈ ਦਿਸੇਗੀ ਸਾਨੂੰ ਕਿ ਇਹਦੇ ਨਾਲ ਉਹ ਲੜ ਰਿਹਾ। ਅਸੀਂ ਉਸ ਜਗ੍ਹਾ 'ਤੇ ਬਾਦਲ ਦੇ ਕੈਂਡੀਡੇਟ ਨੂੰ ਹਰਾਉਣ ਵਾਸਤੇ ਵਿਰੋਧੀ ਦੀ ਸਪੋਰਟ ਕਰਾਂਗੇ ਅਤੇ ਤਗੜੇ ਹੋ ਕੇ ਉਹਨੂੰ ਜਿਤਾਵਾਂਗੇ ਔਰ ਅਸੀਂ ਉਸ ਵਿੱਚ ਪੂਰੀ ਤਰ੍ਹਾਂ ਮੁਕੰਮਲ ਤੌਰ 'ਤੇ ਕਾਮਯਾਬ ਹੋਏ, ਕਿਉਂਕਿ ਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੱਤਾ ਵਿੱਚ ਰਿਹਾ, ਨਾ ਉਹ ਆਪੋਜੀਸ਼ਨ ਵਿੱਚ ਰਿਹਾ। ਅਸੀਂ ਇਹਦੇ 'ਚ ਗਲਤ ਨਹੀਂ, ਜੋ ਅਸੀਂ ਪ੍ਰੋਗਰਾਮ ਦਿੱਤਾ ਸੀ ਉਹਦੇ 'ਚ ਅਸੀਂ ਪੂਰੀ ਤਰ੍ਹਾਂ ਸਫਲ ਹੋਏ ਹਾਂ ਔਰ ਅਸੀਂ ਉਹਨਾਂ ਨੂੰ ਦੋਨਾਂ ਥਾਵਾਂ ਤੋਂ ਪਾਸੇ ਕਰ ਦਿੱਤਾ, ਕਿਉਂਕਿ ਉਹ ਅਗਲੇ ਸਿਆਸੀਦਾਨਾਂ ਨੂੰ ਵੀ ਇਹ ਪਤਾ ਲੱਗ ਜਾਵੇ ਕਿ ਜਿਹੜਾ ਵੀ ਇਹੋ ਜਿਹੀ ਗਲਤੀ ਕਰੇਗਾ, ਪੰਜਾਬ ਦੇ ਲੋਕ ਉਸ ਨੂੰ ਬਿਲਕੁਲ ਪਾਸੇ ਕਰ ਦੇਣਗੇ।
ਜਿਹੜੇ ਤੁਹਾਨੂੰ ਜਿਹਨਾਂ ਤੁਸੀਂ ਸਮਰਥਨ ਦਿੱਤਾ ਸੀ, ਉਹ 'ਚੋਂ ਕਿੰਨੇ ਕੁ ਉਮੀਦਵਾਰ ਦਿੱਤੇ? ਕਿਉਂਕਿ ਤੁਸੀਂ ਭਗਵੰਤ ਮਾਨ ਦਾ ਸਮਰਥਨ ਕੀਤਾ ਸੀ, ਕੋਈ ਹੋਰ ਵੀ ਸੀ ਜਿਹੜੇ ਹਾਰ ਗਏ।
ਹਾਂ, ਹੁੰਦਾ। ਅਸੀਂ ਭਗਵੰਤ ਮਾਨ ਦੀ ਵੀ ਸਮਰਥਨ ਕੀਤਾ ਸੀ, ਹੋਰਨਾਂ ਦਾ ਵੀ ਕੀਤਾ ਸੀ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਸਾਰੇ 100% ਹੀ ਜਿੱਤਦੇ ਬੰਦੇ। ਆਖਰ ਉਹਨਾਂ ਦੇ 15 ਬੰਦੇ ਜਿੱਤੇ ਨੇ, ਤਾਂ ਇਹਦਾ ਮਤਲਬ ਕਿ 15 ਬੰਦੇ ਹਾਰੇ ਵੀ ਨੇ, ਤਦ ਹੀ ਜਿੱਤੇ ਆ 15। ਸੋ ਇਹ ਗੱਲ ਨਹੀਂ ਹੈਗੀ। ਗੱਲ ਤਾਂ ਇਹ ਹੈ ਕਿ ਪੰਜਾਬ ਦੀ ਹਿਸਟਰੀ ਵਿੱਚ Akali Dal ਦਾ ਇਸ ਤੋਂ ਪਹਿਲਾਂ ਸੰਵਿਧਾਨ 'ਚ ਆਉਂਦਾ ਹੈ ਕਿ 24 MLA 1972 'ਚ ਬਣੇ ਸਨ ਔਰ ਉਸ ਸਮੇਂ ਜਿਹੜਾ Akali Dal ਦਾ ਪ੍ਰਧਾਨ ਸੰਤ ਫਤਿਹ ਸਿੰਘ ਜੀ, ਉਹਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਔਰ ਪਾਰਟੀ ਤੋਂ ਅਸਤੀਫਾ ਦੇਣ ਤੋਂ ਬਾਅਦ ਉਹਦੀ ਥਾਂ 'ਤੇ ਤੁੜ ਪ੍ਰਧਾਨ ਬਣ ਗਏ ਸੀ। ਪਰ ਹੁਣ ਉਦੋਂ 104 ਸੀਟਾਂ ਹੁੰਦੀਆਂ ਸੀ, 80 ਵਿਰੋਧੀ ਜਿੱਤੇ ਸਨ ਤੇ 24 Akali Dal ਜਿੱਤਿਆ ਸੀ, ਇੱਕ ਆਜ਼ਾਦ ਕੈਂਡੀਡੇਟ ਜਿੱਤਿਆ ਸੀ ਢੀਂਡਸਾ ਤੋਂ। ਤੇ ਹੁਣ ਦੀ ਪੋਜੀਸ਼ਨ ਜਿਹੜੀ ਹੈ ਵੇਖੋ ਕੈਸੀ ਹੈ ਕਿ ਹੁਣ 117 ਦੇ ਵਿੱਚੋਂ ਮਸਾਂ 15 ਮਿਲੀਆਂ ਨੇ ਤੇ ਉਹ ਫਿਰ ਵੀ ਢੀਠ ਹੋ ਕੇ ਕਹਿ ਰਿਹਾ ਕਿ ਅਸੀਂ ਮਤਲਬ ਕਿ ਉਹ ਦਮਗਜੇ ਮਾਰ ਰਿਹਾ। ਉਹਨਾਂ ਨੂੰ ਤਾਂ ਸਿਆਸਤ ਤੋਂ ਸੰਨਿਆਸ ਲੈ ਲੈਣਾ ਚਾਹੀਦਾ ਸੀ।
ਬਲ ਦੀ ਸੱਤਾ ਤਾਂ ਚਲੋ ਚਲੀ ਗਈ ਆ, ਤੇ ਹੁਣ ਜਿਹੜੀ 4 ਮਹੀਨੇ ਹੋ ਗਿਆ captain ਦੀ ਸਰਕਾਰ, ਉਹਨਾਂ ਨੂੰ ਖੁਦਕੁਸ਼ੀਆਂ ਵੀ ਜਾਰੀ ਆ, ਬੇਅਦਬੀਆਂ ਵੀ ਹੋ ਰਹੀਆਂ, ਸਾਰਾ ਕੁਝ ਹੋ ਰਿਹਾ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਅਸੀਂ ਇਸ 'ਤੇ ਬਹੁਤ ਨਿਰਾਸ਼ ਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਵੀ ਬੇਅਦਬੀਆਂ ਦਾ ਵੀ ਕਾਂਡ ਨਹੀਂ ਰੁਕਿਆ, ਖੁਦਕਸ਼ੀਆਂ ਦਾ ਵੀ ਨਹੀਂ ਰੁਕਿਆ ਤੇ ਪੰਜਾਬ ਦਾ ਸਿਸਟਮ ਨਹੀਂ ਰੁਕਿਆ। ਅਸੀਂ ਇਸੇ ਲਈ ਹੀ ਅੱਜ ਦੇ ਵੀ ਇਹ ਗੱਲਾਂ ਕਹੀਆਂ ਨੇ ਕਿ ਜਿਹੜੇ ਦੋਸ਼ੀ ਲੋਕ ਨੇ ਉਹਨਾਂ ਨੂੰ ਫੜਿਆ ਜਾਵੇ। ਇਹਦਾ ਕਾਰਨ ਹੈ ਕਿ ਜਿਹੜਾ sukhbir badal ਜਾਂ ਇਸੇ ਤਰੀਕੇ ਨਾਲ ਸੁਮੇਧ ਸੈਣੀ ਵਗੈਰਾ ਦੂਜੇ ਤੀਜੇ ਜਿਹੜੇ ਲੋਕ ਸੀ, ਜੇ ਇਹਨਾਂ ਨੂੰ ਅੰਦਰ ਕੀਤਾ ਹੁੰਦਾ ਤੇ ਮੌਜੂਦਾ ਜਿਹੜੇ ਅਧਿਕਾਰੀ ਸੀ ਉਹਨਾਂ ਦੇ ਮਨ ਵਿੱਚ ਵੀ ਤੇ ਮੌਜੂਦਾ ਸਿਆਸਤਦਾਨਾਂ ਦੇ ਮਨ ਵਿੱਚ ਵੀ ਡਰ ਹੋਣਾ ਸੀ ਕਿ ਜੇ ਅਸੀਂ ਗਲਤੀ ਕਰਾਂਗੇ, ਕੱਲ੍ਹ ਨੂੰ ਸਾਡੇ ਨਾਲ ਵੀ ਮਾੜਾ ਹੋਏਗਾ। ਪਰ ਉਹਨਾਂ ਦੇ ਨਾਲ ਰਿਆਇਤ ਕਰਨ ਦੇ ਨਾਲ ਇਹ ਮੈਂ ਸਮਝਦਾ ਕਿ ਇਹ ਜਿਹੜੀ ਹੈ ਇਹ ਚੀਜ਼ 'ਤੇ ਕੰਟਰੋਲ ਨਹੀਂ ਹੋ ਰਿਹਾ, ਇਸ 'ਤੇ ਕੰਟਰੋਲ ਹੋਣਾ ਚਾਹੀਦਾ।
ਸੋ ਇਹ ਸਨ ਸਾਡੇ ਨਾਲ bhai mokam singh. ਉਹਨਾਂ ਦਾ ਕਹਿਣਾ ਹੈ ਕਿ ਜਿਹੜੀ captain ਸਰਕਾਰ ਵੱਲੋਂ ਅਕਾਲੀਆਂ ਨਾਲ ਰਿਆਇਤ ਕੀਤੀ ਜਾ ਰਹੀ ਹੈ, ਉਹਦਾ ਕਰਕੇ ਜਿਹੜਾ ਸਿਸਟਮ ਹਾਲੇ ਵੀ ਠੀਕ ਨਹੀਂ ਹੋ ਰਿਹਾ। ਇਹਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ 4 ਅਗਸਤ ਤੋਂ ਜਿਹੜਾ ਉਸ ਦਾ ਜਿਹੜਾ ਮੋਰਚਾ ਹੈ, ਉਹ ਦੁਬਾਰਾ ਸੁਰਜੀਤ ਕੀਤਾ ਜਾਵੇਗਾ। ਕੈਮਰਾਮੈਨ ਮਨਦੀਪ ਸਿੰਘ ਕਾਹਲੋਂ ਨਾਲ ਮਨਦੀਪ ਸਿੰਘ ਟੁੱਟ, TV Punjab.